ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਪੂਰੇ ਪੰਜਾਬ ਦੇ ਵਿੱਚ ਸੰਗਤ ਜਿਹੜੀ ਗੁਰੂ ਘਰਾਂ ਦੇ ਵਿੱਚ ਲਗਾਤਾਰ ਨਤਮਸਤਕ ਹੋ ਰਹੀ ਹੈ, ਸ਼ਰਧਾ ਦੇ ਸੁਮਨ ਜਿਹੜੇ ਸ਼ਹਾਦਤਾਂ ਨੂੰ ਜਿਹੜੇ ਭੇਂਟ ਕੀਤੇ ਜਾ ਰਹੇ ਨੇ। ਇਸ ਸਮੇਂ ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਕੁਲਵੰਤ ਸਿੰਘ ਬਾਠ ਮੌਜੂਦ ਨੇ। ਉਹਨਾਂ ਨੇ ਵੀ ਅੱਜ ਜਿਹੜਾ ਲੰਗਰ ਲਗਾਇਆ ਹੈ, ਖਾਸ ਤੌਰ ਤੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਹੋਰ ਵਿਸ਼ਿਆਂ ਤੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸ਼ਹਾਦਤ ਜਿਹੜੀ ਛੋਟੇ ਸਾਹਿਬਜ਼ਾਦਿਆਂ ਦੀ ਹੋਈ ਹੈ, ਪੂਰਾ ਪੰਜਾਬ, ਪੂਰੀ ਦੁਨੀਆ ਜਿਹੜੀ ਸਜਦਾ ਕਰ ਰਹੀ ਹੈ। ਤੁਸੀਂ ਵੀ ਅੱਜ ਲੰਗਰ ਲਗਾਇਆ ਹੈ, ਤਮਾਮ ਜਿਹੜੀ ਸੰਗਤ ਇੱਥੇ ਮੌਜੂਦ ਹੈ, ਕੀ ਮਨ ਦੇ ਵਿੱਚ ਭਾਵ ਹੈ ਜਿਹਨੂੰ ਲੈ ਕੇ ਤੁਸੀਂ ਅੱਜ ਲੰਗਰ ਜਿਹੜੇ ਲਗਾਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਸੰਸਾਰ ਦੇ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜਿਨ੍ਹਾਂ ਨੂੰ ਸਰਬੰਸਦਾਨੀ ਕਿਹਾ ਗਿਆ, ਉਹਨਾਂ ਦਾ ਜੋ ਮਿਸਾਲ ਹੈ ਉਹ ਕਿਸੇ ਨਾ ਤਾਂ ਹੋਰ ਧਰਮ 'ਚ ਦੇਖਣ ਨੂੰ ਮਿਲਦੀ ਔਰ ਨਾ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲੇਗੀ। ਜਿਵੇਂ ਉਹਨਾਂ ਨੇ ਆਪਣਾ ਪਰਿਵਾਰ ਇਸ ਦੇਸ਼ ਔਰ ਕੌਮ ਤੋਂ ਵਾਰਿਆ ਔਰ ਲੋਕਾਂ ਦੇ ਵਿੱਚ ਇੱਕ ਪ੍ਰੇਰਨਾ, ਅੱਜ ਦਾ ਦਿਨ ਜੋ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਦੀ ਸ਼ਹਾਦਤ ਦਾ ਦਿਨ ਹੈ, ਮਨ ਦੇ ਵਿੱਚ ਇੱਕ ਸ਼ਰਧਾ ਭਾਵ ਹਰ ਉਸ ਇਨਸਾਨ ਦੇ, ਗੁਰੂ ਨਾਨਕ ਨਾਮ ਲੇਵਾ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਵਿਸ਼ਵਾਸ ਰੱਖਦਾ ਹੈ ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਜੋ ਸ਼ਹਾਦਤ ਹੈ ਪੂਰੇ ਪਰਿਵਾਰ ਦੀ, ਉਸ ਪਰਿਵਾਰ ਦੀ ਸ਼ਹਾਦਤ ਨੂੰ ਅੱਜ ਦੇ ਦਿਨ ਮੈਂ ਜੇ ਕਹਾਂ ਛੋਟੇ ਸਾਹਿਬਜ਼ਾਦੇ ਜਿਹੜੇ ਬਹੁਤ ਛੋਟੀ ਉਮਰ ਦੇ ਵਿੱਚ, ਜਿਹੜੇ ਬਿਲਕੁਲ ਡੋਲੇ ਨਹੀਂ, ਜਿਹੜੇ ਕਿਸੇ ਲਾਲਚ ਵਿੱਚ ਨਹੀਂ ਆਏ, ਅੱਜ ਦੇ ਦਿਨ ਸੰਗਤ ਜਿਹੜੀ ਹੈ ਉਹਨਾਂ ਨੂੰ ਯਾਦ ਕਰਕੇ ਸ਼ਰਧਾ ਦੇ ਫੁੱਲ ਭੇਟ ਕਰਦੀ ਹੈ। ਜਿਸ ਤਰੀਕੇ ਦੀ ਸ਼ਹਾਦਤ ਸਾਹਿਬਜ਼ਾਦਿਆਂ ਦੀ ਹੋਈ ਹੈ, ਉਸ ਦੇ ਨਾਲ ਇੱਕ ਅੱਜ ਦੀ ਜਨਰੇਸ਼ਨ ਨੂੰ ਇੱਕ ਪ੍ਰੇਰਨਾ ਲੈਣੀ ਚਾਹੀਦੀ ਹੈ, ਕਿਵੇਂ ਆਪਣੇ ਧਰਮ ਦੇ ਪ੍ਰਤੀ ਉਹ ਛੋਟੇ ਬੱਚੇ, ਛੋਟੀਆਂ ਜਿੰਦਾਂ ਸੁਚੇਤ ਸੀਗੀਆਂ ਔਰ ਕਿਸ ਤਰੀਕੇ ਉਹਨਾਂ ਨੇ ਆਪਣੇ ਧਰਮ ਦੀ ਰੱਖਿਆ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ।
ਬਾਠ ਸਾਹਿਬ, ਪੂਰੀ ਦੁਨੀਆ ਜਿਹੜੀ ਹੈ ਉਹ ਲਗਾਤਾਰ ਲੰਗਰ ਲਗਾ ਰਹੀ ਹੈ, ਵੱਖ-ਵੱਖ ਤਰੀਕੇ ਦੇ ਨਾਲ ਆਪਣੇ ਹੀਲੇ ਵਸੀਲੇ ਜੋ ਨੇ ਉਹਨਾਂ ਦੇ ਅਕੋਰਡਿੰਗਲੀ ਸਜਦਾ ਕੀਤਾ ਜਾ ਰਿਹਾ ਹੈ। ਤੁਸੀਂ ਵੀ ਅੱਜ ਜਿਹੜਾ ਇਨੀਸ਼ੀਏਟ ਕੀਤਾ ਹੈ, ਲੰਗਰ ਲਗਾਏ ਨੇ, ਉਹਦੇ ਲਈ ਤੁਹਾਡੀ ਤਾਰੀਫ ਕਰਨੀ ਬਣਦੀ ਹੈ। ਪਰ ਦੂਜੇ ਪਾਸੇ ਜਿਸ ਪਾਰਟੀ ਨਾਲ ਤੁਸੀਂ ਸੰਬੰਧ ਰੱਖਦੇ ਹੋ, ਜਿਵੇਂ ਮੈਂ ਪਹਿਲਾਂ ਕਿਹਾ ਭਾਰਤੀ ਜਨਤਾ ਪਾਰਟੀ ਦੇ ਤੁਸੀਂ ਸੀਨੀਅਰ ਆਗੂ ਹੋ, ਲੱਗਦਾ ਨਹੀਂ ਕਿ ਆਪਾਂ ਜਦੋਂ ਸੰਬੋਧਨ ਕਰਦੇ ਹਾਂ ਨਿੱਕੀਆਂ ਜਿੰਦਾਂ ਵੱਡੇ ਸਾਕੇ ਆਪਾਂ ਕਹਿੰਦੇ ਹਾਂ, ਤੇ ਵੀਰ ਬਾਲ ਦਿਵਸ ਦਾ ਨਾਮ ਜਿਹੜਾ ਦਿੱਤਾ ਗਿਆ ਖਾਸ ਤੌਰ ਤੇ ਇਹਨਾਂ ਸ਼ਹਾਦਤਾਂ ਨੂੰ ਯਾਦ ਕਰਨ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ, ਬੜੀ ਵੱਡੀ ਇੱਕ ਕੰਟਰੋਵਰਸੀ ਲਗਾਤਾਰ ਦੋ ਹਜ਼ਾਰ ਬਾਈ ਤੋਂ ਜਿਹੜੀ ਚੱਲਦੀ ਆ ਰਹੀ, ਤੁਹਾਨੂੰ ਲੱਗਦਾ ਕਿ ਇਹਨੂੰ ਰੀਡਿਫਾਈਨ ਕਰਨਾ ਚਾਹੀਦਾ ਜਾਂ ਦੁਬਾਰਾ ਕੋਈ ਨਾਮ ਜਿਹੜਾ ਹੈ ਵਧੀਆ, ਜਿਹੜੇ ਸਿੱਖ ਪ੍ਰਚਾਰਕ ਨੇ ਜਾਂ ਸਿੱਖ ਚਿੰਤਕ ਨੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਕੋਈ ਵਧੀਆ ਨਾਮ ਜਿਹੜਾ ਸੋਚਿਆ ਜਾ ਸਕਦਾ?
ਵੈਸੇ ਤਾਂ ਅੱਜ ਦੇ ਦਿਨ ਮੈਂ ਕਿਸੇ ਕੰਟਰੋਵਰਸੀ ਤੇ ਬੋਲਣਾ ਨਹੀਂ ਚਾਹੁੰਦਾ, ਪਰ ਤੁਸੀਂ ਸਵਾਲ ਕੀਤਾ ਹੈ ਤੇ ਮੈਂ ਇਹਦੇ ਤੇ ਆਪਣਾ ਪੱਖ ਜੋ ਮੈਂ ਸਮਝਦਾ ਜਾਂ ਬਹੁਤੇ ਜਿਹੜੇ ਸਿੱਖ ਬੁੱਧੀਜੀਵੀ ਸਮਝਦੇ ਆ, ਮੈਂ ਉਹ ਵੀ ਗੱਲ ਜ਼ਰੂਰ ਕਹਿਣੀ ਚਾਹਾਂਗਾ। ਲਗਭਗ ਅੱਜ ਤੋਂ ਤਿੰਨ ਸੌ ਪੱਚੀ ਵਰ੍ਹੇ ਪਹਿਲਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਔਰ ਜੇ ਮੈਂ ਗੱਲ ਕਹਾਂ ਤਿੰਨ ਸੌ ਪੱਚੀ ਸਾਲਾਂ ਦੇ ਵਿੱਚ ਅਨੇਕਾਂ ਹੀ ਸਰਕਾਰਾਂ ਜਿਹੜੀਆਂ ਇਸ ਦੇਸ਼ ਦੇ ਵਿੱਚ ਆਈਆਂ, ਵੱਖ-ਵੱਖ ਪਾਰਟੀਆਂ ਦੀਆਂ ਸਰਕਾਰਾਂ ਆਈਆਂ, ਲੇਕਿਨ ਕਿਸੇ ਨੇ ਵੀ ਸਾਹਿਬਜ਼ਾਦਿਆਂ ਦੀ ਜੋ ਸ਼ਹਾਦਤ ਸੀ, ਜਿਹਨੂੰ ਆਪਾਂ ਲਾਸਾਨੀ ਸ਼ਹਾਦਤ ਕਹਿੰਦੇ ਆ, ਉਸ ਸ਼ਹਾਦਤ ਨੂੰ ਇੱਕ ਸਮੁੱਚੇ ਸੰਸਾਰ ਦੇ ਵਿੱਚ ਜਿਹੜੇ ਦੂਜੇ ਧਰਮਾਂ ਦੇ ਲੋਕ ਰਹਿੰਦੇ ਆ, ਉਹਦੇ ਵਿੱਚ ਕਿਸੇ ਵੀ ਸਰਕਾਰ ਨੇ, ਕਿਸੇ ਵੀ ਪ੍ਰਧਾਨ ਮੰਤਰੀ ਨੇ ਇਸ ਵੱਡੀ ਸ਼ਹਾਦਤ ਨੂੰ ਉਭਾਰਨ ਦਾ ਯਤਨ ਨਹੀਂ ਕੀਤਾ। ਮੈਂ ਇੱਕ ਗੱਲ ਦੇ ਨਾਲ ਆਪਣੀ ਸੰਤੁਸ਼ਟੀ ਪ੍ਰਗਟ ਕਰਦਾ ਕਿ ਲਗਭਗ ਚਾਰ ਕੁ ਵਰੇ ਪਹਿਲਾਂ ਜਦੋਂ ਇਸ ਸ਼ਹਾਦਤ ਨੂੰ ਵਿਸ਼ਵ ਪੱਧਰ ਤੇ ਸਰਕਾਰ ਨੇ ਉਭਾਰਿਆ, ਕਿਉਂਕਿ ਇਹ ਸ਼ਹਾਦਤ ਇਸ ਤਰੀਕੇ ਦੀ ਸ਼ਹਾਦਤ ਸੀ ਜਿੱਥੋਂ ਅੱਜ ਦੀ ਜਨਰੇਸ਼ਨ ਵੀ ਪ੍ਰੇਰਨਾ ਲੈ ਸਕਦੀ ਹੈ ਔਰ ਪ੍ਰੇਰਨਾ ਲਾਇਕ ਸ਼ਹਾਦਤ ਸੀਗੀ। ਮੈਂ ਕਹਿੰਦਾ ਹੈ ਕਿ ਕਿਸੇ ਸਰਕਾਰ ਨੇ ਘੱਟੋ ਘੱਟ ਇੱਕ ਇਨੀਸ਼ੀਏਟਿਵ ਤਾਂ ਲਿਆ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ, ਸਰਬੰਸਦਾਨੀ, ਗੁਰੂ ਸਾਹਿਬ ਦਾ ਸਾਰਾ ਪਰਿਵਾਰ ਜੋ ਸ਼ਹੀਦ ਹੋ ਗਿਆ, ਉਸ ਸ਼ਹਾਦਤ ਨੂੰ ਵਿਸ਼ਵ ਦੇ ਨਕਸ਼ੇ ਦੇ ਉੱਤੇ ਉਭਾਰਿਆ। ਅੱਜ ਮੈਂ ਕਹਿ ਸਕਦਾ ਕਿ ਜਿਹੜੇ ਦੂਜੇ ਧਰਮਾਂ ਦੇ ਲੋਕ ਹੈ, ਉਹਨਾਂ ਨੂੰ ਵੀ ਇਸ ਗੱਲ ਦੀ ਜਾਣਕਾਰੀ ਮਿਲ ਚੁੱਕੀ ਹੈ ਔਰ ਉਹ ਵੀ ਕਿਤੇ ਨਾ ਕਿਤੇ ਸਾਹਿਬਜ਼ਾਦਿਆਂ ਨੂੰ ਅਕੀਦਾ ਭੇਟ ਕਰਦੇ ਆ ਸ਼ਹਾਦਤ ਦਾ ਔਰ ਇਸ ਸ਼ਹਾਦਤ ਨੂੰ ਯਾਦ ਕਰ ਰਹੇ ਆ, ਸਰਕਾਰਾਂ ਯਾਦ ਕਰ ਰਹੀਆਂ। ਨਾਮ ਦੀ ਜਿੱਥੋਂ ਤੱਕ ਕੰਟਰੋਵਰਸੀ ਤੁਸੀਂ ਕਹੀ ਹੈ, ਉਹਦੇ ਉੱਤੇ ਮੇਰਾ ਇਹ ਕਹਿਣਾ ਜ਼ਰੂਰ ਹੈ, ਕਿਉਂਕਿ ਸਿੱਖਾਂ ਦੇ ਜਿਹੜੇ ਮਸਲੇ ਆ, ਸਿੱਖਾਂ ਦੇ ਮਸਲਿਆਂ ਨੂੰ ਸਾਡਾ ਜਿਹੜਾ ਪੰਜਾਬ ਦਾ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ, ਉਹ ਹਮੇਸ਼ਾ ਸਿੱਖਾਂ ਦੇ ਮਸਲਿਆਂ ਵਾਸਤੇ, ਸਿੱਖਾਂ ਦੇ ਮਸਲਿਆਂ ਦੀ ਰਾਖੀ ਵਾਸਤੇ ਜਾਂ ਜੋ ਵੀ ਇਸ਼ੂ ਹੈ ਉਹਦੇ ਵਾਸਤੇ ਇਸ ਦੀ ਸਥਾਪਨਾ ਹੋਈ ਸੀ।
ਜੀ ਜੀ
ਔਰ ਜਦੋਂ ਇਹ ਬਾਲ ਦਿਵਸ ਦੇ ਰੂਪ ਦੇ ਵਿੱਚ ਜਿਹੜਾ ਤੁਸੀਂ ਕਹਿੰਦੇ ਹੋ ਪ੍ਰਧਾਨ ਮੰਤਰੀ ਜੀ ਨੇ ਇਨੀਸ਼ੀਏਟਿਵ ਲਿਆ, ਜਿਹਨੂੰ ਤੁਸੀਂ ਕੰਟਰੋਵਰਸੀ ਦੱਸ ਰਹੇ ਹੋ, ਉਦੋਂ ਸਰਕਾਰ ਦੇ ਭਾਈਵਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਭਾਈਵਾਲ ਸੀਗਾ।
ਜੀ ਹੂੰ
ਮੈਂ ਸਮਝਦਾ, ਔਰ ਅੱਜ ਮੈਂ ਤੁਹਾਡੇ ਕੈਮਰੇ ਤੇ ਥੋੜਾ ਡਿਟੇਲ 'ਚ ਚੱਲ ਜਾਂਦਾ ਹੈ, ਜਦੋਂ ਮੈਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਵਿੱਚ ਸੀਗਾ, ਮਨਜੀਤ ਸਿੰਘ ਜੀ ਕੇ ਜਦੋਂ ਪ੍ਰਧਾਨਗੀ ਕਰ ਰਹੇ ਸੀ, ਔਰ ਅੱਜ ਦੇ ਜਿਹੜੇ ਬੀਜੇਪੀ ਦੇ ਆਪਣੇ ਲੀਡਰ ਹੈਗੇ ਦਿੱਲੀ ਦੇ ਮਨਜਿੰਦਰ ਸਿੰਘ ਸਿਰਸਾ, ਉਹ ਜਨਰਲ ਸਕੱਤਰ ਸੀ ਤੇ ਮੈਂ ਵੀ ਇੱਕ ਵਾਈਸ ਪ੍ਰੈਜ਼ੀਡੈਂਟ ਦੇ ਰੂਪ ਦੇ ਵਿੱਚ ਉਦੋਂ ਕਮੇਟੀ 'ਚ ਕੰਮ ਕਰ ਰਿਹਾ ਸੀ।
ਜੀ
ਇਹ ਗੱਲ ਚੱਲੀ ਕਿੱਥੋਂ, ਅੱਜ ਮੈਂ ਤੁਹਾਨੂੰ ਉਹ ਦੱਸਣਾ ਚਾਹੁੰਦਾ। ਇਹ ਗੱਲ ਚੱਲੀ ਸੀ ਕਿ ਚੌਦਾਂ ਨਵੰਬਰ ਬਾਲ ਦਿਵਸ ਦੇ ਰੂਪ ਦੇ ਵਿੱਚ ਸਾਡਾ ਦੇਸ਼ ਮਨਾਉਂਦਾ, ਜਿਹੜਾ ਜਵਾਹਰ ਲਾਲ ਨਹਿਰੂ ਸਾਡੇ ਪ੍ਰਧਾਨ ਮੰਤਰੀ ਰਹੇ ਆ, ਉਹਨਾਂ ਦੇ ਵੱਲੋਂ ਬਾਲ ਦਿਵਸ ਦੇ ਰੂਪ ਦੇ ਵਿੱਚ ਚੌਦਾਂ ਨਵੰਬਰ ਨੂੰ ਚਿਲਡਰਨ ਡੇ ਕਹਿੰਦੇ ਸੀ ਆਪਾਂ ਜਿਹਨੂੰ, ਮਨਾਇਆ ਜਾਂਦਾ ਸੀ।
ਹੂੰ ਬਿਲਕੁਲ ਦਾ ਜਨਮ ਦਿਨ ਹੈ, ਬਿਲਕੁਲ ਠੀਕ ਹੈ।
ਦਿੱਲੀ ਕਮੇਟੀ ਨੇ ਫੈਸਲਾ ਕੀਤਾ ਕਿ ਕਿਉਂ ਨਾ ਬਾਲ ਦਿਵਸ ਜਿਹੜਾ ਹੈਗਾ ਉਹ ਜਿਹੜੇ ਸਾਡੇ ਗੁਰੂ ਸਾਹਿਬ ਨੇ ਛੋਟੇ ਸਾਹਿਬਜ਼ਾਦੇ ਸਰਬੰਸ ਵਾਰਿਆ, ਛੋਟੇ ਛੋਟੀਆਂ ਜਿਹੜੀ ਤੁਸੀਂ ਗੱਲ ਕਹੀ ਵੀ ਨਿੱਕੀਆਂ ਜਿੰਦਾਂ ਵੱਡੇ ਸਾਕੇ, ਕਿਉਂ ਨਾ ਬਾਲ ਦਿਵਸ ਉਹਨਾਂ ਨੂੰ ਯਾਦ ਕਰਕੇ ਮਨਾਇਆ ਜਾਵੇ, ਜਿੱਥੋਂ ਇਹ ਗੱਲ ਚੱਲੀ ਸੀ।
ਕਿ ਜਿੰਦਾ ਵੱਡੇ ਸਾਕੇ
ਔਰ ਅੱਜ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਉਹ ਜਿਹੜਾ ਇੱਕ ਸੋਚ ਕਿ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹਾਦਤ ਦਾ ਦਿਹਾੜਾ ਹੈ, ਇਹਨੂੰ ਵੱਡੇ ਰੂਪ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ ਰੱਖਿਆ ਜਾਵੇ, ਇਹ ਗੱਲ ਚੱਲੀ ਸੀ ਉੱਥੋਂ।
ਜੀ।
ਹੁਣ ਕੰਟਰੋਵਰਸੀ ਸਰਕਾਰ ਨੂੰ ਉਦੋਂ ਜਿਨ੍ਹਾਂ ਵੀ ਲੋਕਾਂ ਨੇ ਸਲਾਹ ਦਿੱਤੀ ਹੋਊਗੀ, ਉਹਨਾਂ ਨੇ ਨਾਂ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ।
ਪ੍ਰੈਜ਼ੈਂਟ ਕਰਤਾ।
ਲੇਕਿਨ ਮੈਂ ਅੱਜ ਇਹ ਗੱਲ ਕਹਿ ਸਕਦਾ, ਮੈਂ ਤੁਹਾਡੇ ਕੈਮਰੇ ਤੇ ਇਹ ਗੱਲ ਕਹਿਣੀ ਚਾਹੁੰਦਾ, ਮੈਂ ਵੱਖ-ਵੱਖ ਸਮਿਆਂ ਤੇ ਵੀ ਇਹ ਗੱਲ ਕਹਿੰਦਾ ਰਿਹਾ, ਜਿਸ ਦਿਨ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਸੀ, ਮੈਂ ਉਸ ਦਿਨ ਵੀ ਬੰਗਲਾ ਸਾਹਿਬ ਦੀ ਜਿਹੜੀ ਸਟੇਜ ਹੈ ਉੱਥੋਂ ਇਹ ਗੱਲ ਕਹੀ ਸੀ ਕਿ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਸਾਡੇ ਸਾਹਿਬਜ਼ਾਦਿਆਂ ਨੂੰ ਸਰਕਾਰ ਨੇ ਪਹਿਲ ਕਦਮੀ ਕੀਤੀ, ਉਹਨਾਂ ਨੂੰ ਇੱਕ ਸ਼ਹਾਦਤ ਨੂੰ ਵਿਸ਼ਵ ਪੱਧਰ ਤੇ ਇੱਕ ਸੁਨੇਹਾ ਦਿੱਤਾ ਵੀ ਆਪਾਂ ਸਾਰੇ ਜਿਹੜੇ ਵੀ ਲੋਕ ਇੱਥੇ ਰਹਿਣ ਵਾਲੇ ਆ ਉਹਨਾਂ ਨੂੰ ਯਾਦ ਕੀਤਾ ਜਾਵੇ। ਲੇਕਿਨ ਨਾਂ ਦੇ ਉੱਤੇ ਕਿਤੇ ਨਾ ਕਿਤੇ ਜ਼ਰੂਰ ਕੰਟਰੋਵਰਸੀ ਰਹੀ ਸੀ ਔਰ ਮੈਂ ਅੱਜ ਇਹ ਅਪੀਲ ਕਰਨੀ ਚਾਹੁੰਦਾ ਤੁਹਾਡੇ ਜਰੀਆ, ਘੱਟੋ ਘੱਟ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਸ ਗੱਲ ਦੀ ਚਿੰਤਾ ਤਾਂ ਕੀਤੀ ਕਿ ਗੁਰੂ ਸਾਹਿਬ ਦੀ ਐਡੀ ਵੱਡੀ ਸ਼ਹਾਦਤ ਸੀ, ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸਾਡਾ ਸਮੁੱਚਾ ਸੰਸਾਰ, ਸਮੁੱਚੀ ਮਨੁੱਖਤਾ ਯਾਦ ਕਰੇ। ਲੇਕਿਨ ਅਗਰ ਨਾਂ ਦੇ ਉੱਤੇ ਕੋਈ ਆਪੱਤੀ ਹੈਗੀ ਆ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇਹਦੇ ਉੱਤੇ ਵੀ ਇਨੀਸ਼ੀਏਟਿਵ ਲੈਣਾ ਚਾਹੀਦਾ, ਕਿਉਂਕਿ ਸਿੱਖ ਕੌਮ ਦੀਆਂ ਜਿਹੜੀਆਂ ਭਾਵਨਾਵਾਂ ਹੈਗੀਆਂ, ਇਹ ਜੇ ਆਪਾਂ ਅੱਜ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਹਾਂ ਤੇ ਸਿਰਫ ਭਾਵਨਾਵਾਂ ਕਰਕੇ ਯਾਦ ਕਰ ਰਹੇ ਹਾਂ।
ਨਹੀਂ, ਮੈਂ ਮੈਂ ਬਾਠ ਸਾਹਿਬ ਬਾਠ ਸਾਹਿਬ ਪ੍ਰਧਾਨ ਮੰਤਰੀ ਦੀ ਸੋਚ ਦੇ ਉੱਪਰ ਕੋਈ ਸ਼ੱਕ ਨਹੀਂ ਕਰਦਾ ਕਿ ਉਹਨਾਂ ਨੇ ਠੀਕ ਹੈ ਇੱਕ ਵੱਡਾ ਦਿਨ ਜਿਹੜਾ ਨਿਰਧਾਰਿਤ ਕੀਤਾ, ਦੁਨੀਆ ਤੱਕ ਜਿਹੜੀ ਗੱਲ ਪਹੁੰਚਾਈ। ਵੈਸੇ ਤਾਂ ਮੈਨੂੰ ਲੱਗਦਾ ਕਿ ਚਾਹੇ ਉਹ ਸਟੇਟ ਸਰਕਾਰ ਹੈ, ਚਾਹੇ ਕੇਂਦਰ ਸਰਕਾਰ ਹੈ ਜਾਂ ਇੰਟਰਨੈਸ਼ਨਲ ਲੈਵਲ ਤੇ ਵੀ ਕਿਸੇ ਤੋਂ ਪ੍ਰਮਾਣਿਕਤਾ ਦੀ ਲੋੜ ਨਹੀਂ ਹੈ। ਜੋ ਸ਼ਹਾਦਤਾਂ ਜਿਹੜੀਆਂ ਸਾਹਿਬਜ਼ਾਦਿਆਂ ਨੇ ਦਿੱਤੀਆਂ, ਪੂਰੀ ਦੁਨੀਆ ਉਹਨਾਂ ਨੂੰ ਜਾਣਦੀ ਹੈ। ਫਤਿਹਗੜ੍ਹ ਸਾਹਿਬ ਤਿਲ ਸੁੱਟਣ ਦੀ ਜਗ੍ਹਾ ਨਹੀਂ। ਅੱਜ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜੇ ਲੰਗਰ ਲੱਗ ਰਹੇ ਨੇ, ਪਾਠ ਚੱਲ ਰਹੇ ਨੇ, ਨਗਰ ਕੀਰਤਨ ਨਿਕਲ ਰਹੇ ਨੇ, ਤਾਂ ਉਹ ਸ਼ਹਾਦਤਾਂ ਕਰਕੇ ਨਿਕਲ ਰਹੇ ਨੇ। ਪਰ ਫਿਰ ਵੀ ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਸਾਰੇ ਲੋਕਾਂ ਨੇ ਮੈਨੂੰ ਲੱਗਦਾ ਵੀ ਸਹਿਮਤੀ ਪ੍ਰਗਟ ਕੀਤੀ ਕਿ ਪ੍ਰਧਾਨ ਮੰਤਰੀ ਵੱਲੋਂ ਜਾਂ ਭਾਰਤੀ ਜਨਤਾ ਪਾਰਟੀ ਵੱਲੋਂ ਇਸ ਦਿਸ਼ਾ ਦੇ ਵਿੱਚ ਇੱਕ ਵੱਡਾ ਕਦਮ ਜਿਹੜਾ ਵਧਾਇਆ ਗਿਆ ਤੇ ਉਹਦੀ ਐਪਰੀਸੀਏਸ਼ਨ ਜਿਹੜੀ ਕਰਨੀ ਬਣਦੀ ਹੈ। ਪਰ ਤੁਸੀਂ ਆਪਣੇ ਪੱਧਰ ਤੇ ਕਦੇ ਨੱਡਾ ਸਾਹਿਬ ਦੇ ਨਾਲ, ਮੈਂ ਦੇਖਿਆ ਕਾਫੀ ਵਾਰ ਨੱਡਾ ਸਾਹਿਬ ਅਨੰਦਪੁਰ ਸਾਹਿਬ ਆਉਂਦੇ ਹੋ, ਤੁਸੀਂ ਨੇੜੇ ਹੁੰਦੇ ਹੋ, ਨਾਲ ਮਿਲਦੇ ਹੋ ਅਕਸਰ, ਪਿੰਡ ਉਹਨਾਂ ਦੇ ਤੁਸੀਂ ਜਾਂਦੇ ਆਉਂਦੇ ਹੋ, ਜਾਂ ਦਿੱਲੀ ਦੇ ਵਿੱਚ ਵੀ ਤੁਹਾਡਾ ਬੋਲਬਾਲਾ ਕਾਫੀ ਹੈ, ਚਾਹੇ ਉਹ ਐਸ ਜੀ ਪੀ ਸੀ ਦੀ ਗੱਲ ਕੀਤੀ ਜਾਵੇ ਦਿੱਲੀ ਦੀ, ਜਾਂ ਇਸ ਤੋਂ ਇਲਾਵਾ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਨੇ, ਪੰਜਾਬ ਮਾਮਲੇ ਦੇ ਇੰਚਾਰਜ ਤੁਹਾਡੇ ਖਾਸ ਤੌਰ ਤੇ ਮਿੱਤਰ ਨੇ, ਕਦੇ ਤੁਹਾਡੀ ਆਫ the record ਕਿਸੇ ਦੇ ਨਾਲ ਗੱਲਬਾਤ ਹੋਈ ਕਿ ਆਪਾਂ ਨੂੰ ਇਸ ਨਾਮ ਨੂੰ ਬਦਲਣ ਬਾਰੇ ਸੋਚਣਾ ਚਾਹੀਦਾ? ਭਾਵੇਂ ਐਸ ਜੀ ਪੀ ਸੀ ਨਾਲ ਗੱਲ ਕਰੀਏ, ਭਾਵੇਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਗੱਲ ਕਰੀਏ, ਜਾਂ ਜਿੰਨੇ ਵੀ ਸਿੱਖ ਪ੍ਰਚਾਰਕ ਨੇ, ਬੁੱਧੀਜੀਵੀ ਨੇ, ਚਿੰਤਕ ਨੇ, ਉਹਨਾਂ ਨਾਲ ਗੱਲ ਕਰਕੇ ਕੋਈ ਐਸਾ ਨਾਮ ਰੱਖੀਏ ਜਿਹੜਾ ਪੂਰੀ ਦੁਨੀਆ ਦੇ ਵਿੱਚ ਵਸਦੇ ਨਾਨਕ ਨਾਮ ਲੇਵਾ ਸੰਗਤ ਹੈ, ਉਹਨਾਂ ਨੂੰ ਜਿਹੜਾ ਇਹ ਐਕਸੈਪਟ ਕੀਤਾ ਜਾ ਜਾ ਸਕੇ ਉਹਨਾਂ ਦੇ ਵੱਲੋਂ।
ਮੈਂ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਜਦੋਂ ਵੀ ਮੌਕਾ ਮਿਲਿਆ, ਪਹਿਲਾਂ ਵੀ ਮੈਂ ਇਹ ਗੱਲ ਰੱਖੀ ਹੈ ਕਿ ਜੇ ਅਸੀਂ ਐਡਾ ਵੱਡਾ ਫੈਸਲਾ ਕਰ ਸਕਦੇ ਹਾਂ, ਆਪਾਂ ਪੂਰੀ ਦੁਨੀਆ ਨੂੰ ਦਿਖਾ ਸਕਦੇ ਹਾਂ ਕਿ ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਸੀ ਉਹ ਕਿਸ ਤਰੀਕੇ ਛੋਟੀ ਉਮਰ ਦੇ ਵਿੱਚ ਹੋਈ, ਤੇ ਇਹ ਗੱਲ ਕੋਈ ਔਖੀ ਨਹੀਂ ਹੈ ਕਿ ਅੱਜ ਸਿੱਖ ਕੌਮ ਦੀਆਂ ਜੇ ਭਾਵਨਾਵਾਂ ਇਹ ਮਹਿਸੂਸ ਕਰਦੀਆਂ ਕਿ ਨਾਂ ਥੋੜ੍ਹਾ ਜਿਹਾ ਚੇਂਜ ਕਰਨਾ ਚਾਹੀਦਾ, ਤੇ ਦੇਸ਼ ਦੇ ਵਿੱਚ ਬਹੁਤ ਸਾਰੀਆਂ ਸਮਾਰਕਾਂ ਦੇ ਨਾਂ ਬਦਲ ਜਾਂਦੇ, ਸੜਕਾਂ ਦੇ ਨਾਂ ਬਦਲ ਜਾਂਦੇ, ਸ਼ਹਿਰਾਂ ਦੇ ਨਾਂ ਬਦਲ ਹੋ ਰਹੇ ਹੈ, ਤਾਂ ਇਹ ਕੋਈ ਵੱਡਾ ਇਸ਼ੂ ਨਹੀਂ ਹੈ।
ਹੂੰ, ਬਿਲਕੁਲ ਠੀਕ ਹੈ, ਬਿਲਕੁਲ ਸਹੀ ਗੱਲ ਹੈ
ਗੱਲ ਸਿਰਫ ਪ੍ਰਧਾਨ ਮੰਤਰੀ ਜੀ ਤੱਕ ਇਹ ਸੋਚ ਨੂੰ ਪਹੁੰਚਾਉਣ ਦੀ ਹੈ। ਜੇ ਮੈਂ ਐਸਜੀਪੀਸੀ ਦੀ ਗੱਲ ਕਹਾਂ, ਬਹੁਤ ਵੱਡਾ ਪਲੇਟਫਾਰਮ ਹੈ, ਉਹ ਇਸ ਗੱਲ ਨੂੰ ਪ੍ਰਧਾਨ ਮੰਤਰੀ ਤੱਕ ਰੱਖ ਸਕਦੇ ਹੈ।
ਜੀ।
ਲੇਕਿਨ ਸਮਾਂ ਰਹਿੰਦਿਆਂ ਇਹਨਾਂ ਗੱਲਾਂ ਦੀ ਜੇ ਕੋਈ ਊਣਤਾ ਕਿਤੇ ਰਹਿ ਗਈ, ਅੱਜ ਮੈਂ ਇਹ ਗੱਲ ਕਹਿ ਸਕਦਾ ਕਿ ਮੈਨੂੰ ਜਦੋਂ ਵੀ ਮੌਕਾ ਮਿਲਿਆ ਵੱਡੀ ਲੀਡਰਸ਼ਿਪ ਦੇ ਨਾਲ ਗੱਲ ਕਰਨ ਦਾ, ਮੈਂ ਇਹ ਪੱਖ ਜ਼ਰੂਰ ਸਿੱਖਾਂ ਦੀਆਂ ਭਾਵਨਾਵਾਂ ਦਾ ਰੱਖਾਂਗਾ ਕਿ ਨਾਂ ਨੂੰ ਲੈ ਕੇ ਅਗਰ ਕੋਈ ਕੰਟਰੋਵਰਸੀ ਹੈ, ਐਡਾ ਵੱਡਾ ਤੁਸੀਂ ਇਹ ਕੋਈ ਪਰੋਪਕਾਰ ਤਾਂ ਨਹੀਂ ਮੈਂ ਕਹਿ ਸਕਦਾ, ਲੇਕਿਨ ਲੋਕਾਂ ਨੂੰ ਦੱਸਿਆ ਗਿਆ, ਜਿਹੜੇ ਦੂਜੇ ਧਰਮਾਂ ਦੇ ਲੋਕ ਹੈ ਉਹਨਾਂ ਨੂੰ ਦੱਸਣ ਦਾ ਯਤਨ ਕੀਤਾ ਸਰਕਾਰ ਨੇ, ਕਿਵੇਂ ਸਾਡੇ ਛੋਟੇ ਸਾਹਿਬਜ਼ਾਦਿਆਂ ਨੇ, ਜਿਨ੍ਹਾਂ ਨੂੰ ਆਪਾਂ ਬਾਬਾ ਜੀ ਕਹਿੰਦੇ ਹਾਂ, ਅੱਜ ਅਮਿਤ ਸ਼ਾਹ ਦੀ ਗੱਲ ਕਰਾਂ ਮੈਂ, ਦੇਸ਼ ਦੇ ਗ੍ਰਹਿ ਮੰਤਰੀ, ਉਹ ਵੀ ਬਾਬਾ ਜੀ ਕਹਿ ਕੇ ਸੰਬੋਧਨ ਕਰਦੇ ਆ, ਲੇਕਿਨ ਕਿਤੇ ਨਾਂ ਨੂੰ ਲੈ ਕੇ ਅਗਰ ਕੋਈ ਭਾਵਨਾਵਾਂ ਕਿਸੇ ਦੀ ਇਹ ਗੱਲ ਉਜਾਗਰ ਕਰਦੀ ਹੈ ਕਿ ਨਾਂ 'ਚ ਤਬਦੀਲੀ ਹੋਣੀ ਚਾਹੀਦੀ ਹੈ, ਪਾਰਟੀ ਪਲੇਟਫਾਰਮ ਤੇ ਮੈਂ ਕਹਿਣਾ ਚਾਹੁੰਦਾ ਔਰ ਕਹਾਂਗਾ ਵੀ ਕਿ ਇਸ ਗੱਲ ਤੇ ਜ਼ਰੂਰ ਗੌਰ ਕਰਕੇ ਸਿੱਖਾਂ ਦੀਆਂ ਭਾਵਨਾਵਾਂ ਦਾ ਸਨਮਾਨ ਕੀਤਾ ਜਾਵੇ, ਤਾਂ ਕਿ ਐਡਾ ਵੱਡਾ ਜੋ ਇਹ ਅੱਜ ਦਾ ਦਿਵਸ ਜਿਹੜਾ ਹੈ, ਇਹਨੂੰ ਪੂਰੇ ਵਿਸ਼ਵ ਦੇ ਉੱਤੇ ਅੱਜ ਲੋਕ ਜਾਣਨ ਲੱਗ ਪਏ ਆ ਕਿ ਕਿਵੇਂ ਸਾਹਿਬਜ਼ਾਦੇ ਦੀਆਂ ਸ਼ਹਾਦਤਾਂ ਹੋਈਆਂ। ਅੱਜ ਦੂਜੇ ਧਰਮਾਂ ਦੇ ਲੋਕਾਂ ਨੂੰ ਵੀ ਪਤਾ ਲੱਗ ਗਿਆ। ਸੋ ਨਾਂ ਦੀ ਜਿਹੜੀ ਗੱਲ ਹੈਗੀ ਆ, ਉਹਦੇ ਤੇ ਜ਼ਰੂਰ ਸਰਕਾਰ ਨੂੰ ਗੌਰ ਕਰਨਾ ਚਾਹੀਦਾ। ਨਾਂ ਦੇ ਵਿੱਚ ਅਗਰ ਤਬਦੀਲੀ ਹੋ ਸਕਦੀ ਹੈ ਤਾਂ ਤਬਦੀਲੀ ਕਰਨੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ ਬਾਠ ਸਾਹਿਬ। ਸੋ ਇਹ ਸਨ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਕੁਲਵੰਤ ਸਿੰਘ ਬਾਠ, ਜਿਨ੍ਹਾਂ ਨੇ ਅੱਜ ਖਾਸ ਤੌਰ ਤੇ ਸ਼ਹਾਦਤਾਂ ਨੂੰ ਸਮਰਪਿਤ ਜਿੱਥੇ ਆਪਣੇ ਪੈਟਰੋਲ ਪੰਪ ਤੇ ਲੰਗਰ ਲਗਾਏ ਨੇ, ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਇਹਨਾਂ ਲੰਗਰਾਂ ਦੇ ਵਿੱਚ ਹਾਜ਼ਰੀ ਭਰ ਰਹੀ ਹੈ, ਲੰਗਰ ਛਕ ਰਹੀ ਹੈ, ਉੱਥੇ ਹੀ ਬੜੀ ਫਰਾਖ ਦਿਲੀ ਦਿਖਾਈ ਹੈ। ਇਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਦੇ ਵੱਲੋਂ ਇੱਕ ਉਦਮ ਕੀਤਾ ਗਿਆ ਸੀ, ਪਹਿਲ ਕਦਮੀ ਕੀਤੀ ਗਈ ਸੀ, ਇਸ ਦਿਨ ਨੂੰ ਨਿਰਧਾਰਿਤ ਕੀਤਾ ਗਿਆ, ਪੂਰੇ ਨੈਸ਼ਨਲ ਤੇ ਇੰਟਰਨੈਸ਼ਨਲ ਪੱਧਰ ਤੇ ਲੋਕਾਂ ਤੱਕ ਜਿਹੜੀ ਇਹ ਗੱਲ ਜਿਹੜੀ ਪਹੁੰਚਾਈ ਗਈ, ਤੇ ਹੁਣ ਜੇਕਰ ਨਾਮ ਦੇ ਵਿੱਚ ਤਬਦੀਲੀ ਦੀ ਗੱਲ ਹੈ ਤਾਂ ਸਹੀ ਢੰਗ ਦੇ ਨਾਲ ਇਸ ਮੁੱਦੇ ਨੂੰ ਜਿਹੜਾ ਚੱਕ ਕੇ ਪ੍ਰਧਾਨ ਮੰਤਰੀ ਤੱਕ ਲੈ ਕੇ ਜਾਣਾ ਚਾਹੀਦਾ ਹੈ। ਤੇ ਇਹਨਾਂ ਨੇ ਉਮੀਦ ਵੀ ਪ੍ਰਗਟ ਕੀਤੀ ਕਿ ਪ੍ਰਧਾਨ ਮੰਤਰੀ ਤੇ ਭਾਰਤੀ ਜਨਤਾ ਪਾਰਟੀ ਇਸ ਵੀਰ ਬਾਲ ਦਿਵਸ ਦੇ ਨਾਮ ਨੂੰ ਬਦਲ ਕੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਾਂ ਸਿੱਖ ਜਗਤ ਦੇ ਵੱਲੋਂ ਪ੍ਰਮਾਣਿਤ ਨਾਮ ਹੋਏਗਾ, ਉਸ ਨਾਮ ਨੂੰ ਐਕਸੈਪਟ ਕਰਕੇ ਰਿਕਾਰਡ ਦੇ ਵਿੱਚ ਲੈ ਕੇ ਆਉਣਗੇ। ਪੀ ਐਸ ਚਾਨਾ, ਸ਼੍ਰੀ ਅਨੰਦਪੁਰ ਸਾਹਿਬ।